ਆਹ ਪ੍ਰਵਾਸੀ ਮੁੰਡਾ ਕੁੜੀਆਂ ਵਾਲੇ ਕੱਪੜੇ ਪਾ ਕੇ, ਆਹ ਵੇਖੋ ਤੁਸੀਂ ਕਿ ਕੁੜੀਆਂ ਵਾਲੇ ਕੱਪੜੇ ਪਾਏ ਹੋਏ ਆ ਔਰ ਇਹ ਮੁੰਡਾ ਵਾ ਔਰ ਪ੍ਰਵਾਸੀ ਹੈ। ਜਦੋਂ ਅਸੀਂ ਇਸ ਦੇ ਪਿੱਛੇ ਜਾ ਕੇ ਗੱਲ ਕਰਨੀ ਚਾਹੀ ਤਾਂ ਇਹ ਦੌੜ ਗਿਆ। ਹੁਣ ਦੱਸ ਦਈਏ ਕਿ ਅਕਸਰ ਹੀ ਇੱਥੇ ਚੰਡੀਗੜ੍ਹ ਦੇ ਵਿੱਚ ਲਗਾਤਾਰ ਇਹੋ ਜਿਹੇ ਨੌਜਵਾਨ ਮੁੰਡੇ, ਛੋਟੀ ਉਮਰ ਦੇ, ਵੱਡੀ ਦੇ, ਇਹ ਕੁੜੀਆਂ ਵਾਲੇ ਕੱਪੜੇ ਭੇਸ ਬਣਾ ਕੇ ਤੇ ਬਸ ਭੀਖ ਮੰਗਦੇ ਆ। ਭੀਖ ਵਾਲਾ ਕੰਮ ਹੈ। ਪੰਜਾਬ ਦੇ ਵਿੱਚ ਤਾਂ ਇਹ ਕੰਮ ਘਟ ਗਿਆ ਹੁਣ, ਜਦੋਂ ਤੋਂ ਲੈ ਕੇ ਡੀਸੀ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕੀਤਾ ਸੀਗਾ ਤਾਂ ਇਹ ਘਟ ਗਏ ਆ। ਪਰ ਹੁਣ ਦੱਸ ਦਈਏ ਕਿ ਇਹ ਨੌਜਵਾਨ ਮੁੰਡੇ ਕੁੜੀਆਂ ਬਣ ਕੇ ਤਾਂ ਇਹ ਭੀਖ ਮੰਗ ਰਹੇ ਆ। ਇਹ ਚੰਡੀਗੜ੍ਹ ਦੀਆਂ ਤਸਵੀਰਾਂ ਨੇ ਔਰ ਜਦੋਂ ਫਿਰ ਅਸੀਂ ਬਾਹਰ ਨਿਕਲ ਕੇ ਇਹਨੂੰ ਆਵਾਜ਼ ਮਾਰੀ ਆ ਤਾਂ ਫਿਰ ਇੱਥੋਂ ਨਿਕਲ ਗਿਆ। ਔਰ ਕੰਮ ਜਿਹੜਾ ਲੋਕਾਂ ਨੇ ਕਰਨਾ ਉਹ ਛੱਡ ਦਿੱਤਾ ਹੈ। ਕੰਮ ਨਹੀਂ ਕਰਨਾ, ਕੰਮ ਨਹੀਂ ਕਰ ਰਹੇ। ਜ਼ਿਆਦਾਤਰ ਪ੍ਰਵਾਸੀਆਂ ਦੇ ਜਵਾਕ ਸਿਰਫ ਭੀਖ ਮੰਗਣ ਤੱਕ ਰਹਿ ਗਏ ਆ, ਕਿਉਂਕਿ ਇਹਨਾਂ ਦੇ ਮਾਂ-ਪਿਓ ਨੇ ਸ਼ੁਰੂ ਤੋਂ ਲੈ ਕੇ ਸਿੱਖਿਆ ਹੀ ਇਹੋ ਦਿੱਤੀ ਹੈ ਕਿ ਤੁਸੀਂ ਭੀਖ ਮੰਗਣੀ ਹੈ। ਔਰ ਆਹ ਤਸਵੀਰਾਂ ਤੁਹਾਨੂੰ ਅਸੀਂ ਵਾਰ-ਵਾਰ ਵਿਖਾ ਰਹੇ ਹਾਂ। ਤੁਸੀਂ ਇਸ ਨੂੰ ਕੱਟ ਕਰਕੇ ਵੀ ਵੇਖ ਸਕਦੇ ਹੋ, ਜ਼ੂਮ ਕਰਕੇ ਵੀ ਵੇਖ ਸਕਦੇ ਹੋ ਕਿ ਵਾਕਈ ਇਹ ਪ੍ਰਵਾਸੀ ਮੁੰਡਾ ਜਾਂ ਕਿਵੇਂ ਆ। ਔਰ ਤੁਹਾਨੂੰ ਅਸੀਂ ਕਲੀਅਰ ਕਰ ਦਈਏ ਤਾਂ ਫਿਰ ਉੱਥੇ ਬਹੁਤ ਸਾਰੇ ਲੋਕਾਂ ਨੇ ਸਾਨੂੰ ਕਿਹਾ ਕਿ ਭਾਜੀ, ਇੱਥੇ ਆਮ ਹੀ ਅਕਸਰ ਹੀ ਇਸੇ ਤਰ੍ਹਾਂ ਕਰਦੇ ਆ, ਇਹਨਾਂ ਕੋਈ ਕੰਮ ਕਾਰ ਨਹੀਂ ਕਰਨਾ, ਸਿਰਫ ਇਹਨਾਂ ਨੇ ਭੀਖ ਮੰਗਣੀ ਆ ਤੇ ਜੇ ਗੱਡੀ ਦਾ ਕੋਈ ਸ਼ੀਸ਼ਾ ਖੁੱਲ੍ਹਾ ਰਹਿ ਗਿਆ ਤਾਂ ਸਮਾਨ ਚੁੱਕ ਕੇ ਗਾਂਹ ਜਾਣਾ। ਕਈ ਵਾਰ ਕੀ ਹੁੰਦਾ ਕਿ ਆਪਾਂ ਅੱਗੇ ਗੱਡੀ 'ਤੇ ਬੈਠੇ ਹੁੰਦੇ ਆ, ਪਿੱਛੇ ਦਰਵਾਜ਼ੇ ਸ਼ੀਸ਼ਾ ਜਿਹੜਾ ਉਹ ਖੁੱਲ੍ਹਾ ਹੁੰਦਾ ਗੱਡੀ ਦਾ ਤੇ ਹੱਥ ਮਾਰ ਜਾਂਦੇ ਆ। ਕਈ ਵਾਰ ਖੜ੍ਹੀ ਗੱਡੀ ਰੋਡ ਦੇ ਉੱਤੇ ਸਾਡਾ ਸ਼ੀਸ਼ਾ ਖੁੱਲ੍ਹਾ ਰਹਿ ਜਾਂਦਾ, ਫਿਰ ਵੀ ਲੈ ਜਾਂਦੇ ਆ। ਇਸ ਤਰ੍ਹਾਂ ਅਕਸਰ ਹੀ ਹੁੰਦਾ। ਬਹੁਤ ਸਾਰੇ ਲੋਕ ਕਹਿੰਦੇ ਆ ਔਰ ਬਹੁਤ ਸਾਰੇ ਲੋਕ ਇਹਨਾਂ ਵੱਲ ਦਾ ਵੀ ਪੱਖ ਪੂਰਦੇ ਆ, ਕਿਉਂਕਿ ਕੁਝ ਜ਼ਿਆਦਾ ਪੜ੍ਹੇ ਲਿਖੇ ਆਪਣੇ ਆਪ ਨੂੰ ਦੱਸਦੇ ਆ, ਉਹ ਇਹਨਾਂ ਵੱਲ ਦੀ ਭਾਸ਼ਾ ਵੀ ਬੋਲਦੇ ਆ, ਇਹ ਵਿਚਾਰੇ ਕਰਨ ਕੀ। ਹੁਣ ਇਸ ਨੂੰ ਵਿਚਾਰਾ ਕਿਵੇਂ ਕਿਹਾ ਜਾ ਸਕਦਾ? ਪੂਰਾ ਪੰਜਾਬ ਇੱਕ ਤਰਫ ਡੁੱਬ ਰਿਹਾ ਔਰ ਚੰਡੀਗੜ੍ਹ, ਦਿੱਲੀ, ਉਹ ਵੱਡੇ ਵੱਡੇ ਮਹਾਨਗਰਾਂ ਤੋਂ ਲੋਕ ਜੋ ਹੈ ਕਲਕੱਤੇ, ਬੰਬੇ ਤੋਂ ਪੰਜਾਬ ਵਿੱਚ ਪਹੁੰਚੇ ਆ ਕਿ ਉਹਨਾਂ ਦੀ ਮਦਦ ਕਰਨੀ ਹੈ। ਔਰ ਇੱਥੇ ਇਹਨਾਂ ਪ੍ਰਵਾਸੀਆਂ ਨੇ ਸਿਰਫ ਇਹੋ ਕੁਝ ਕਰਨਾ। ਉੱਥੇ ਵੀ ਇਹੋ ਜਿਹੀਆਂ ਨਸਲਾਂ ਬਹੁਤ ਜ਼ਿਆਦਾ ਨੇ ਜੋ ਰਾਸ਼ਨ ਲੈ ਲੈ ਕੇ ਆਪਣੇ ਘਰ ਭਰ ਰਹੀਆਂ ਨੇ। ਤਾਂ ਹੁਣ ਦੱਸ ਦਈਏ ਕਿ ਇਹ ਤਸਵੀਰਾਂ ਇਸ ਵੇਲੇ ਚੰਡੀਗੜ੍ਹ ਦੀਆਂ ਨੇ ਔਰ ਅਸੀਂ ਅਕਸਰ ਹੀ ਇਹੋ ਜਿਹੇ ਕਈ ਟੌਪਿਕ ਤੁਹਾਡੇ ਸਾਹਮਣੇ ਲਿਆਉਂਦੇ ਰਹਿੰਦੇ ਹਾਂ ਔਰ ਉਸ ਦੇ ਵਿੱਚ ਨਿਰਪੱਖ ਤੁਸੀਂ ਗੱਲ ਕਰਨੀ ਹੈ ਕਿ ਇਹ ਤੁਹਾਨੂੰ ਕੀ ਦਿਖਾਈ ਦੇ ਰਿਹਾ, ਕਿ ਇਹ ਭੀਖ ਮੰਗ ਰਿਹਾ। ਜਦੋਂ ਸਾਡਾ ਕੈਮਰਾ ਚੱਲਦਾ ਵੇਖ ਕੇ ਇੱਥੋਂ ਨਿਕਲਣ ਦੀ ਕੋਸ਼ਿਸ਼ ਕਰਦਾ, ਅਸੀਂ ਵੀ ਬਾਹਰ ਨਿਕਲਦੇ ਹਾਂ, ਤਾਂ ਫਿਰ ਇਹ ਤਸਵੀਰਾਂ ਸਾਨੂੰ ਅਕਸਰ ਹੀ ਕਈ ਵਾਰ ਸਾਹਮਣੇ ਆ ਜਾਂਦੀਆਂ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਔਰ ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ ਇਸ ਬਾਰੇ? ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਆ ਤਾਂ ਤੁਸੀਂ ਕਮੈਂਟ ਜ਼ਰੂਰ ਕਰਨਾ ਔਰ ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬਹੁਤ ਸਾਰੇ ਪ੍ਰਵਾਸੀਆਂ ਨੂੰ ਇਹ ਠੱਲ੍ਹ ਪਾਈ ਜਾਵੇ ਔਰ ਨੌਜਵਾਨ ਮੁੰਡੇ ਕੁੜੀਆਂ ਨੂੰ ਕੰਮ ਕਰਨ ਦੀ ਸਿੱਖਿਆ ਮਿਲ ਸਕੇ ਔਰ ਇਸੇ ਹੀ ਡਰ ਦੇ ਨਾਲ ਇਹ ਆਪਣੇ ਕੰਮਕਾਰ ਵੱਲ ਤੁਰ ਪੈਣ। ਇਹ ਤਸਵੀਰਾਂ ਵੇਖੋ ਔਰ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਜੋ ਲੋਕਾਂ ਨੂੰ ਸਿੱਖਿਆ ਮਿਲ ਸਕੇ। ਧੰਨਵਾਦ।